ਬੈਠਾ ਤਾਂ ਕਿਸਾਨਾਂ ਦੀ ਜਿਹੜੀ ਸੁਣਵਾਈ ਹੋ ਸਕੇ।
ਦੇਖੋ ਜੀ, ਸਭ ਤੋਂ ਵੱਡੀ ਜਾਂ ਪਿਆਰੀ ਚੀਜ਼ ਆਪਾਂ ਕਹਿ ਦਿੰਦੇ ਹਾਂ ਬੰਦੇ ਨੂੰ, ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ। ਜਿਸ ਇਨਸਾਨ ਨੇ ਕਿਸਾਨੀ ਖਾਤਰ, ਪੰਜਾਬ ਦੇ ਲੋਕਾਂ ਖਾਤਰ ਆਪਦੀ ਜਾਨ ਦਾਅ ਤੇ ਲਾ ਕੇ ਬੈਠਾ ਹੈ, ਤੇ ਹਜੇ ਵੀ ਸਰਕਾਰਾਂ ਤੇ ਮੈਂ ਦੇਖ ਰਿਹਾ ਜਿਸ ਤਰ੍ਹਾਂ ਦਾ ਅਸਰ ਹੋਣਾ ਚਾਹੀਦਾ ਸੀ, ਕੇਂਦਰ ਸਰਕਾਰ ਇੱਕ ਡਰਾਫਟ ਐਗਰੀਕਲਚਰ ਪਾਲਿਸੀ ਲੈ ਕੇ ਆਉਂਦੀ ਹੈ ਜਿਹਦੇ 'ਚ ਸਾਰਾ ਕੁਝ ਹੀ ਉਹ ਹੈ ਜਿਹੜਾ ਕਿਸਾਨੀ ਕਾਨੂੰਨਾਂ, ਕਾਲੇ ਕਾਨੂੰਨਾਂ ਦੇ ਵਿੱਚ ਸੀ। ਤੇ ਫਿਰ ਆਪਾਂ ਦੇਖ ਰਹੇ ਹਾਂ ਉਹਨਾਂ ਦੀ ਮਨਸ਼ਾ ਤਾਂ ਬੜੀ ਕਲੀਅਰ ਹੈ, ਪਰ ਇਹ ਭੁਲੇਖੇ 'ਚ ਨਾ ਰਹਿਣ ਜੀ, ਇਹ ਬੜਾ ਤਕੜਾ ਸੰਘਰਸ਼ ਹੋਣ ਵਾਲਾ ਹੈ ਐਤਕੀ। ਤੇ ਜਿਵੇਂ ਪਿਛਲੀ ਵਾਰੀ ਕੇਂਦਰ ਸਰਕਾਰ ਨੂੰ ਝੁਕਣਾ ਪਿਆ ਸੀ, ਝੁਕਣਾ ਪਏਗਾ, ਸਮੇਂ ਨਾਲ ਹੋ ਜਾਣ ਤਾਂ ਬਾਹਲੀ ਚੰਗੀ ਗੱਲ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਹੋਰ ਲੀਡਰ ਜਿਹੜੇ ਇੱਥੇ ਪਹੁੰਚ ਰਹੇ ਨੇ, ਵਰਕਿੰਗ ਪ੍ਰਧਾਨ ਜਾਂ ਹੋਰ ਤਮਾਮ ਸੀਨੀਅਰ ਲੀਡਰਸ਼ਿਪ?
ਸਾਰੇ ਪਹੁੰਚ ਰਹੇ ਜੀ। ਕੱਲ ਧਾਮੀ ਸਾਹਿਬ ਵੀ ਆ ਕੇ ਗਏ ਆ। ਪ੍ਰਧਾਨ ਸਾਹਿਬ ਦਾ ਪੈਰ ਟੁੱਟਿਆ ਹੋਇਆ ਸੀ, ਪਰਸੋਂ ਉਹਨਾਂ ਦੇ ਟਾਂਕੇ ਖੁੱਲੇ ਆ, ਉਹ ਤੁਰਨ ਲੱਗੇ ਤਾਂ ਦੁਬਾਰਾ ਪੈਰ ਮੁੜ ਗਿਆ। ਸੋ ਡਾਕਟਰਸ ਨੇ ਉਹਨਾਂ ਨੂੰ 5-7 ਦਿਨ ਹੋਰ ਹਜੇ ਰੈਸਟ ਕਰਨ ਨੂੰ ਕਿਹਾ, ਕਿਉਂਕਿ ਨਹੀਂ ਤਾਂ ਹਜੇ ਹੱਡੀ ਜੁੜੀ ਨਹੀਂ ਹੈ ਪੂਰੀ। ਪਹਿਲਾਂ ਸੇਵਾ ਲੱਗੀ ਹੋਈ ਸੀ, ਮੁੜ ਕੇ ਇੰਜਰੀ ਦਾ ਕੰਮ ਆ ਗਿਆ। ਸੋ ਉਹਨਾਂ ਦਾ ਵੀ ਬੜਾ ਮਨ ਹੈ, ਜਿਸ ਦਿਨ ਉਹਨਾਂ ਨੂੰ ਡਾਕਟਰਾਂ ਨੇ ਇਜਾਜ਼ਤ ਦਿੱਤੀ ਉਸੇ ਦਿਨ ਪਹੁੰਚਣਗੇ।
ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਹੁਣ ਜਿਹੜੀ ਆ ਉਹ ਇਸ ਵਕਤ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਚੁੱਕੀ ਹੈ। ਤੇ ਜਗਜੀਤ ਸਿੰਘ ਡੱਲੇਵਾਲ ਦਾ ਜਿਸ ਤਰੀਕੇ ਦੇ ਨਾਲ ਮਰਨ ਵਰਤ 24ਵੇਂ ਦਿਨ ਦੇ ਵਿੱਚ ਦਾਖਲ ਹੋ ਰਿਹਾ, ਉਸ ਤੋਂ ਬਾਅਦ ਦੇ ਵਿੱਚ ਹੁਣ ਕੇਂਦਰ ਸਰਕਾਰ ਕਿਸ ਤਰੀਕੇ ਨਾਲ ਆਪਣਾ ਰੁਖ ਕਰਦੀ ਹੈ ਅਤੇ ਅੱਜ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਸੁਣਵਾਈ ਹੋਣੀ ਹੈ, ਉਸ ਨੂੰ ਤੋਂ ਬਾਅਦ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੀ ਟਿੱਪਣੀ ਆਉਂਦੀ ਹੈ, ਇਸ ਦੇ ਉੱਤੇ ਜਿਹੜੀ ਨਿਗਾਹ ਇਸ ਵਕਤ ਸਾਡੀ ਬਣੀ ਹੋਈ ਹੈ।